ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਜਾਣਕਾਰੀ ਸਾਂਝੀ ਕਰਾਂਗੇ। ਪੂਰਬੀ ਟੋਰੋਂਟੋ ਵਿੱਚ ਇੱਕ ਘਰ ਦੇ ਵਿੱਚ ਇੱਕ ਅਣਜਾਣ ਵਿਅਕਤੀ ਦੁਆਰਾ ਘਰ ਦੇ ਮਾਲਕਾਂ ਉੱਤੇ ਹਮਲਾ ਕੀਤਾ ਗਿਆ। ਪੁਲਿਸ ਨੇ ਟੋਰੋਂਟੋ ਦੇ ਪੂਰਬੀ ਸਿਰੇ ਤੇ ਇੱਕ ਘਰ ਵਿੱਚ ਚੋਰੀ ਦੌਰਾਨ ਕਥਿਤ ਤੌਰ ਤੇ ਘਰ ਦੇ ਮਾਲਕ ਤੇ ਹਮਲਾ ਕਰਨ ਦੇ ਮਾਮਲੇ ਵਿੱਚ ਇੱਕ ਸ਼ੱਕੀ ਦੀਆਂ ਤਸਵੀਰਾਂ ਜਾਰੀ ਕੀਤੀਆਂ ਹਨ। ਘਟਨਾ ਸ਼ਨੀਵਾਰ ਨੂੰ ਮੇਨ ਸਟਰੀਟ ਅਤੇ ਡੌਨਫੋਰਡ ਅਵੈਨਿਊ ਦੇ ਨੇੜੇ ਵਾਪਰੀ। ਟੋਰਾਂਟੋ ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਸ਼ਾਮ 6 ਵਜੇ ਦੇ ਕਰੀਬ ਉਸ ਖੇਤਰ ਵਿੱਚ ਭੰਨ ਤੋੜ ਦੀ ਘਟਨਾ ਦਾ ਮਾਮਲਾ, ਜਿਹੜਾ ਕਿ ਉਹਨਾਂ ਨੂੰ ਫੋਨ ਤੇ ਸੂਚਨਾ ਮਿਲੀ ਸੀ। ਜਾਂਚਕਰਤਾ ਦਾ ਕਹਿਣਾ ਹੈ ਕਿ ਇੱਕ ਘਰ ਵਿੱਚ ਵਿਅਕਤੀ ਦਾਖਲ ਹੋਇਆ, ਜਿਸ ਨੇ ਮਾਲਕ ਤੇ ਹਮਲਾ ਕਰ ਦਿੱਤਾ ਤੇ ਫਰਾਰ ਹੋ ਗਿਆ। ਪੁਲਿਸ ਨੇ ਕਿਹਾ ਕਿ ਉਸ ਨੂੰ ਆਖਰੀ ਵਾਰ ਮੇਨ ਸਟਰੀਟ ਸਟੇਸ਼ਨ ਦੇ ਪੱਛਮ ਵੱਲ ਜਾਣ ਵਾਲੀ ਰੇਲ ਗੱਡੀ ਵਿੱਚ ਚੜ੍ਹਦੇ ਦੇਖਿਆ ਸੀ। ਪੁਲਿਸ ਅਨੁਸਾਰ ਸ਼ੱਕੀ ਦੀ ਉਮਰ 25 ਤੋਂ 35 ਸਾਲ ਦੇ ਵਿਚਕਾਰ ਹੈ ਅਤੇ ਉਹ ਇੱਕ ਗੋਰੇ ਰੰਗ ਦਾ ਵਿਅਕਤੀ, 6 ਫੁੱਟ ਲੰਮਾ ਉਸ ਦਾ ਕੱਦ, ਮਾਸਪੇਸ਼ੀਆਂ ਵਾਲਾ, ਛੋਟੇ ਕਾਲੇ ਵਾਲ ਅਤੇ ਉਸ ਦੇ ਜਿਹੜੇ ਵਾਲ ਨੇ ਉਹ ਛੋਟੇ ਕਾਲੇ ਸੀ। ਉਸ ਨੂੰ ਆਖਰੀ ਵਾਰ ਕੈਮੋ ਬੇਸਬਾਲ ਟੋਪੀ, ਸਲੇਟੀ ਰੰਗ ਦੀ ਟੀ-ਸ਼ਰਟ, ਕਮਰ ਦੁਆਲੇ ਬੰਨ੍ਹੀ ਹੋਈ ਨੀਲੀ ਅਤੇ ਚਿੱਟੀ ਧਾਰੀਦਾਰ ਲੰਮੀ ਬਾਹਾਂ ਵਾਲੀ ਕਮੀਜ਼, ਕਾਲੀ ਪੈਂਟ ਅਤੇ ਕਾਲੇ ਬੈਕਪੈਕ ਦੇ ਨਾਲ ਕਾਲੇ ਅਤੇ ਚਿੱਟੇ ਦੌੜਨ ਵਾਲੇ ਜੁੱਤੇ ਪਾਏ ਹੋਏ ਸੀ। ਇੱਕ ਕਾਲਾ ਸਟਾਈਲ ਬੈਗ ਪਹਿਨ ਕੇ ਦੇਖਿਆ ਸੀਗਾ। ਸ਼ੱਕੀ ਹਥਿਆਰ ਨਾਲ ਹਮਲਾ ਕਰਨ, ਗੈਰ ਕਾਨੂੰਨੀ ਤੌਰ ਤੇ ਘਰ ਵਿੱਚ ਦਾਖਲ ਹੋਣ ਤੇ ਖਤਰਨਾਕ ਹਥਿਆਰ ਰੱਖਣ ਲਈ ਲੋੜੀਂਦਾ ਹੈ। ਜਾਂਚ ਜਾਰੀ ਹੈ ਅਤੇ ਹੋਰ ਜਾਣਕਾਰੀ ਵਾਲੇ ਕਿਸੇ ਵੀ ਵਿਅਕਤੀ ਨੂੰ ਟੋਰਾਂਟੋ ਪੁਲਿਸ ਨਾਲ 416-808-5500 ਤੇ ਸੰਪਰਕ ਕਰਨ ਦਾ ਜਾਂ ਗੁਪਤ ਰੂਪ ਵਿੱਚ ਕ੍ਰਾਈਮ ਸਟੇਸ਼ਨ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਗਈ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।